ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ, ਪਰ ਸੰਡੇ ਨੂੰ ਵੀਡੀਓ ਜਿਹੜੀ ਉਹ 11 ਵਜੇ ਹੋਊਗੀ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਹੀ ਸੋਹਣੇ ਸੌਫਟ ਔਰਗੈਂਜ਼ਾ ਦੇ ਟਾਈ ਐਂਡ ਡਾਈ ਦੇ ਸੂਟ ਰਹਿਣਗੇ ਵਿਦ ਵਰਕ। ਬਹੁਤ ਜ਼ਿਆਦਾ ਸੋਹਣੇ ਸੂਟ ਮਿਲਣਗੇ ਜੀ, ਬਹੁਤ ਹੀ ਜ਼ਿਆਦਾ। ਆ ਲਓ, ਬਿਲਕੁਲ ਸੌਫਟ ਔਰਗੈਂਜ਼ਾ ਹੋਊਗਾ ਔਰ ਟਾਈ ਐਂਡ ਡਾਈ ਦੇਖੋ ਤੁਸੀਂ ਔਰ ਵਿੱਚ ਸਾਰੇ ਵਰਕ ਦੇਖੋ। ਇੰਨੇ ਕੁ ਪਿਆਰੇ ਸੂਟ ਨੇ ਨਾ ਜੀ, ਤੁਸੀਂ ਦੇਖਦੇ ਹੀ ਰਹਿ ਜਾਓਗੇ, ਇੰਨੇ ਸੋਹਣੇ, ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਸਿਰਾ ਸੂਟ ਹੀ ਨੇ ਬਸ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ।
ਕਢਾਈ ਬਹੁਤ ਸੋਹਣੀ ਹੈ।
ਬਹੁਤ ਸੋਹਣੀ ਕਢਾਈ ਹੈ। ਲੈਂਥ ਐਂਡ ਘੇਰਾ ਤੁਹਾਨੂੰ ਨਾਪ ਕੇ ਦੱਸੂੰਗੀ ਮੈਂ, ਠੀਕ ਹੈ। ਆ ਲਓ, ਉਹ ਕਿੱਧਰ ਗਿਆ? ਲਓ ਜੀ, ਆਪਾਂ ਘੇਰਾ ਨਾਪ ਲਈਏ ਪਹਿਲਾਂ। ਘੇਰਾ ਹੈਗਾ 22.5, 22.5, 2.75 ਲਗਭਗ ਹੈਗਾ ਜੀ, 23 ਦੇ ਲਗਭਗ ਹੋਇਆ ਪਿਆ ਇਹ।
23 ਬਣਿਆ।
ਤੇ ਚਲ ਤੁਸੀਂ 22.5 ਤਾਂ ਜ਼ਰੂਰ ਮੰਨ ਲਓ, ਖਿੱਚ ਧੂ ਕੇ 23 ਵੀ ਕਰ ਸਕਦੇ ਹੋ। 42.5 ਤੱਕ ਆਹ ਵਰਕ ਹੈ, ਤੁਸੀਂ 43, 43.5 ਤੱਕ ਵੀ ਲੈਂਥ ਲਿਜਾ ਸਕਦੇ ਹੋ। ਘੱਟ ਕਰਨੀ ਤਾਂ ਸੌਖੀ ਹੁੰਦੀ ਹੈ ਜੀ, ਘੱਟ ਦਾ ਉੱਪਰੋਂ ਕੱਟ ਦੋ ਤੁਸੀਂ, ਘੱਟ ਹੋ ਜੂਗੀ। ਆ ਲਓ, ਇਹ ਹੋ ਗਿਆ ਆਪਣਾ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ ਦਾ ਟਾਈ ਐਂਡ ਡਾਈ the suit, ਬਹੁਤ ਪਿਆਰਾ। ਆ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਇਹਦੇ ਨਾਲ ਤੁਹਾਨੂੰ ਇਹ ਮਸਲੀਨ ਦੀ ਸਲਵਾਰ ਮਿਲੂਗੀ 2.5 ਮੀਟਰ ਦੀ। ਇਹ ਆ ਲਓ, ਇਹ ਵਾਲਾ ਮਿਲੂਗਾ ਇਹਦੇ ਤੇ ਵਰਕ, ਕਰੀਮ ਕਲਰ ਦੀ ਸਲਵਾਰ ਹੈ ਇਹਦੇ ਨਾਲ ਮਸਲੀਨ ਦੀ, ਠੀਕ ਹੈ ਜੀ। ਔਰਗੈਂਜ਼ਾ ਦਾ ਨਾਲ ਦੁਪੱਟਾ ਹੋਊਗਾ।
ਮਸਲੀਨ ਵੀ ਚਮਕਦੀ ਆ।
ਹਾਂ, ਆ ਲਓ ਜੀ, ਔਰਗੈਂਜ਼ਾ ਦਾ ਦੁਪੱਟਾ ਹੋਊਗਾ, ਟਾਈ ਐਂਡ ਡਾਈ ਦੇ ਵਿੱਚ ਹੀ ਮਿਲੂਗਾ। ਸੂਟ ਬਹੁਤ ਜ਼ਿਆਦਾ ਪਿਆਰੇ ਨੇ, ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਸਿਰਫ ਤੇ ਸਿਰਫ 1395 ਰੁਪਏ। 1395 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਜਿਹੜਾ ਕਲਰ ਨਾ ਮਿਲਿਆ ਉਸ ਤੋਂ ਅਗਲੇ ਤੇ ਸ਼ਿਫਟ ਹੋ ਜਿਓ, ਕਿਉਂਕਿ ਸੂਟ ਇੱਕ ਵੀ ਮਾੜਾ ਨਹੀਂ ਹੈ, ਸਾਰੇ ਬਹੁਤ ਸੋਹਣੇ ਹੈ।
ਸਾਰੇ ਰੰਗ ਸੋਹਣੇ।
ਬਸ ਕਲਰ ਦਾ ਫਰਕ ਹੈ, ਵਰਕ ਉਵੇਂ ਹੀ ਹੈ ਇਹਦੇ ਤੇ ਵੀ। ਟਾਈ ਐਂਡ ਡਾਈ ਬਹੁਤ ਸੋਹਣੀ ਹੈ, ਸਿਰਾ ਹੀ ਸੂਟ ਨੇ ਜੀ, ਸਿਰਾ ਬਸ।
ਆ ਫੜੋ ਫਿਰ।
ਵਰਕ ਪੂਰਾ ਵਧੀਆ, ਠੀਕ ਹੈ ਜੀ। ਔਰ ਉਸੇ ਤਰ੍ਹਾਂ ਹੀ ਤੁਹਾਨੂੰ ਇਹ ਵਾਲਾ ਘੇਰਾ ਮਿਲੂਗਾ। ਮੈਂ ਇਹਦਾ ਵੀ ਘੇਰਾ ਵੀ ਨਾਪ ਦਿਆਂ, ਇੱਕ ਦੋਵਾਂ ਦਾ ਨਾਪ ਦਿੰਦੇ ਹਾਂ, ਫਿਰ ਆਪਾਂ ਨੂੰ ਆਈਡੀਆ ਹੋ ਜਾਊਗਾ। ਲਓ ਜੀ, ਇਹਦਾ ਘੇਰਾ 22.5 ਮੰਨ ਕੇ ਚੱਲੋ ਜੀ ਬਸ ਸਾਰਿਆਂ ਦਾ, ਔਰ ਲੈਂਥ ਸੇਮ ਹੀ ਰਹੂਗੀ। ਬੈਕ ਸਾਈਡ ਦਿਖਾਉਣੀ ਆ। ਆ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ। ਜਿਸ ਤਰ੍ਹਾਂ ਫਰੰਟ ਸਾਈਡ ਹੋਊਗੀ, ਉਸੇ ਤਰ੍ਹਾਂ ਦੀ back side tie and dye ਹੋਊਗੀ। ਮਸਲੀਨ ਦੀ ਸਲਵਾਰ ਹੋਊਗੀ ਨਾਲ ਇਹ ਵਾਲੀ, ਇਹ ਵਾਲਾ ਵਰਕ ਮਿਲੂਗਾ ਸਲਵਾਰ ਤੇ ਵੀ। ਪੂਰੇ ਪਾਰਟੀ ਵੀਅਰ ਸੂਟ ਨੇ ਜੀ, ਤੇ ਲੇਸ ਵਗੈਰਾ ਲਾ ਕੇ ਦੁਪੱਟੇ ਇੰਨੇ ਸੋਹਣੇ ਲੱਗਣੇ ਆ ਇਹ, ਸਿਰਾ ਦੁਪੱਟੇ। ਆ ਲਓ।
ਸੌਫਟ ਔਰਗੈਂਜ਼ਾ ਦਾ ਦੁਪੱਟਾ ਔਰ ਸੌਫਟ ਔਰਗੈਂਜ਼ਾ ਦਾ ਸ਼ਰਟ ਰਹੂਗਾ with tie and dye, plus muslin the salwar with work. ਠੀਕ ਹੈ, ਪ੍ਰਾਈਸ ਸਾਰਿਆਂ ਦੀ ਸੇਮ ਰਹੂਗੀ 1395। ਨੈਕਸਟ ਦੇਖੋ, ਆ ਲਓ, ਕਲਰ ਨੋਟ ਕਰ ਲਓ। ਕਲਰ ਸਾਰੇ ਬਹੁਤ ਸੋਹਣੇ ਆ, ਵਰਕ ਸਾਰਿਆਂ ਦਾ ਲਗਭਗ ਸੇਮ ਹੀ ਹੈ। ਜਦੋਂ ਚੇਂਜ ਹੋਊਗਾ ਮੈਂ ਤੁਹਾਨੂੰ ਦੱਸ ਦੂੰਗੀ।
ਹੂੰ।
ਇਹਦਾ ਵਰਕ ਵੀ ਉਹੀ ਹੈ ਔਰ ਕਲਰ ਚੇਂਜ ਹੋ ਗਿਆ, ਟਾਈ ਐਂਡ ਡਾਈ we change ਹੋ ਜਾਂਦੀ ਹੈ ਥੋੜੀ ਜਿਹੀ। ਇਹ ਆ ਲਓ, ਬੜੇ ਸੌਫਟ ਨੇ ਜੀ ਸੂਟ। ਠੀਕ ਹੈ ਜੀ, ਆ ਲਓ। ਤੇ ਇਹ ਰਹੂਗੀ ਇਹਦੇ ਨਾਲ ਪੀਚ ਕਲਰ ਦੀ ਸਲਵਾਰ, ਇਹ ਹੈਗਾ ਦੁਪੱਟਾ। ਲਓ ਜੀ, ਦੁਪੱਟੇ ਵੀ ਐਨ ਸਿਰਾ ਹੀ ਨੇ, ਟਾਈ ਡਾਈ ਇੰਨੀ ਕੁ ਸੋਹਣੀ ਆ ਨਾ ਜੀ, ਚੌੜਾਈ ਚੜੂਈ ਐਨ ਪੂਰੀ ਹੈ। ਮੈਂ ਦੁਪੱਟੇ ਨਾਪ ਕੇ ਦੱਸਾਂ ਮਾੜਾ ਜਿਹਾ ਤੁਹਾਨੂੰ। ਦੁਪੱਟਾ ਮਿਲੂਗਾ ਜੀ 2.25, ਪੂਰਾ 2.25, ਚੌੜਾਈ ਪੂਰੀ ਹੈ, ਵਾਧੂ ਰਹਿਣਗੇ ਜੀ।
ਹਾਂ, ਚੌੜਾ ਬਹੁਤ ਹੈ।
ਲਓ ਨੈਕਸਟ ਦੇਖੋ, ਆ ਲਓ ਜੀ, ਦੇਖੋ ਬਹੁਤ ਪਿਆਰੇ ਸੂਟ, ਮੈਨੂੰ ਤਾਂ ਸੋਹਣੇ ਹੀ ਬਹੁਤ ਜ਼ਿਆਦਾ ਲੱਗ ਰਹੇ ਨੇ ਇਹ।
ਬਹੁਤ ਸੋਹਣੇ ਸੀ।
ਔਰ ਟਾਈ ਡਾਈ ਦੇ ਵਿੱਚ ਵਰਕ, ਉਹ ਤਾਂ ਹੋਰ ਵੀ ਸਿਰਾ ਲੱਗ ਜਾਂਦਾ। ਲਓ,
ਹੂੰ।
ਇਹ ਸਲਵਾਰ ਰਹੂਗੀ ਮਸਲੀਨ ਦੀ ਤੇ ਨਾਲ ਮਿਲੂਗਾ ਇਹਦੇ ਤੁਹਾਨੂੰ ਇਹ ਵਾਲਾ ਵਰਕ। ਠੀਕ ਹੈ ਜੀ, ਦੁਪੱਟਾ ਖੋਲ ਦਿੰਨੇ ਆ। ਇਹਨਾਂ ਦੇ ਨਾ ਜੀ ਪੱਲਿਆਂ ਦੇ ਉੱਪਰ ਪੀਕੋ ਵੀ ਕਰੀ ਪਈ ਆ ਦੁਪੱਟਿਆਂ ਦੇ। ਆਹ ਲਓ,
ਹੂੰ।
ਦੁਪੱਟੇ ਕਾਹਦੇ ਨੇ, ਬਸ ਮੂੰਹੋਂ ਬੋਲਦੇ ਆ ਸੂਟ। ਪ੍ਰਾਈਸ ਹੈਗੀ 1395। ਅਗਲਾ ਸੂਟ ਦੇਖੋ, ਲਓ ਲਓ ਜੀ, ਵਰਕ ਤਾਂ ਲਗਭਗ ਸੇਮ ਹੀ ਲੱਗ ਰਿਹਾ ਮੈਨੂੰ, ਇਹਦਾ ਵੀ ਉਹੀ ਲੱਗ ਰਿਹਾ ਹੈ ਨਾ।
ਹੂੰ।
ਲਓ
ਸੇਮ ਹੀ ਹੈ।
ਲਓ ਜੀ, ਇਹ ਹੈਗੀ ਹੈ ਸਲਵਾਰ ਮਿੱਠੀ ਪੀਲੀ ਜੀ, ਮਿੱਠਾ ਯੈਲੋ ਜਿਹਾ ਕਲਰ, ਮਿੱਠਾ ਮਿੱਠਾ ਜਿਹਾ।
ਹੂੰ।
ਆ ਲਓ ਜੀ, ਇਹਦਾ ਦੁਪੱਟਾ, ਸਿਰੇ ਵਾਲਾ ਦੁਪੱਟਾ। ਠੀਕ ਹੈ ਜੀ, ਤੇ ਪ੍ਰਾਈਸ ਸਾਰਿਆਂ ਦੀ ਸੇਮ 1395। ਆ ਲਓ, ਬਸ ਜਿਹੜਾ ਮਿਲ ਗਿਆ ਚੱਕਣ ਦੀ ਕਰਿਓ, ਕਿਉਂਕਿ ਇੱਕ ਤੋਂ ਇੱਕ ਹੈ ਜਮਾ।
ਸਾਰੇ ਰੰਗ ਸੋਹਣੇ ਆ।
ਹੁਣ ਵਰਕ ਫਰਕ ਪੈ ਗਿਆ। ਆ ਲਓ ਜੀ, ਕਢਾਈ ਦਾ ਫਰਕ ਪੈ ਗਿਆ।
ਹੂੰ।
ਪੈਨਲ ਹੈ, ਵਿੱਚ ਇਹਦੇ ਫਲਾਵਰ ਨੇ, ਚਾਰ ਚਾਰ ਫਲਾਵਰ ਨੇ ਵਿੱਚ, ਨੀਚੇ ਤੁਹਾਨੂੰ ਉਦਾਂ ਹੀ ਵਰਕ ਮਿਲੂਗਾ। ਹੁਣ ਆਪਾਂ ਇਹਨੂੰ ਨੋਟ ਕਰਦੇ ਹਾਂ ਘੇਰੇ ਨੂੰ। ਘੇਰਾ ਤਾਂ 22.5 ਹੋਈ ਹੈ ਜੀ।
ਹੂੰ।
22.5 ਘੇਰਾ ਬਹੁਤ ਹੁੰਦਾ ਜੀ, ਨਾਰਮਲ ਘੇਰੇ ਆ ਜਿਹੜੇ ਉਹ ਇੰਨੇ ਹੀ ਹੁੰਦੇ ਨੇ। ਹਾਂ, 22.5 ਖਿੱਚ ਕੇ ਪਾਈਪਿੰਗ ਵਗੈਰਾ ਲਾ ਕੇ 23 ਤੱਕ ਲਿਜਾ ਸਕਦੇ ਹੋ ਤੁਸੀਂ। ਤੇ ਪੈਨਲ ਲਗਭਗ ਓਨਾ ਹੀ ਹੋਊਗਾ ਜਿੰਨਾ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀਗਾ। ਬਹੁਤ ਸੋਹਣਾ ਵਰਕ ਹੈ ਸਫਾਈ ਦਾ ਤੇ ਬਹੁਤ ਹੀ ਸੋਹਣੀ ਜੀ ਟਾਈ ਐਂਡ ਡਾਈ ਹੈ। ਆਹ ਲਓ। ਠੀਕ ਹੈ ਜੀ। ਤੇ ਆਹ ਲਓ ਜੀ ਸਲਵਾਰ, ਇਦਾਂ ਦਾ ਵਰਕ ਹੋਊਗਾ ਸਲਵਾਰ ਤੇ। ਹਲਕਾ ਜਿਹਾ ਸੋਹਣਾ ਜਿਹਾ ਕਲਰ ਹੈਗਾ ਸਲਵਾਰ ਦਾ ਵੀ ਔਰ ਸ਼ਰਟ ਦਾ ਵੀ। ਤੇ ਟਾਈ ਐਂਡ ਡਾਈ ਦੇਖੋ। ਤੇ ਲਓ ਜੀ, ਪੱਲਿਆਂ ਤੇ ਪੀਕੋ ਕਰੀ ਹੋਈ ਮਿਲੂਗੀ ਤੁਹਾਨੂੰ ਦੁਪੱਟਿਆਂ ਦੇ। 1395 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਇਹਦੇ ਨਾਲ ਪਿੰਕ ਸਲਵਾਰ ਹੈ। ਆਹ ਲਓ ਜੀ, ਡਿਜ਼ਾਈਨਿੰਗ ਸੇਮ ਹੈ। ਠੀਕ ਹੈ ਜੀ, ਵਰਕ ਦੀ ਡਿਜ਼ਾਈਨਿੰਗ ਸੇਮ ਹੈ, ਕਲਰ ਫਰਕ ਪੈ ਜਾਂਦੇ ਨੇ। ਪਿੰਕ ਸਲਵਾਰ ਆਊਗੀ ਇਹਦੇ ਨਾਲ। ਇਹ ਰਹੂਗਾ ਜੀ ਦੁਪੱਟਾ, ਖੋਲ ਕੇ ਦੇਖ ਲੈਂਦੇ ਆਪਾਂ ਦੁਪੱਟਾ ਵੀ। ਇਹ ਲਓ ਜੀ, ਬਹੁਤ ਸੋਹਣੇ ਦੁਪੱਟੇ ਆ ਜੀ, ਸਿਰਾ ਸਿਰਾ ਜਮਾ ਸਿਰੇ ਵਾਲੇ ਸੂਟ ਹੈ। ਅਗਲਾ ਦੇਖੋ, ਆਹ ਲਓ ਜੀ। ਕੋਈ ਤੁਸੀਂ ਐ ਨਹੀਂ ਕਹਿ ਸਕਦੇ ਕਿ ਆਹ ਸਾਨੂੰ ਫਿੱਟ ਨਹੀਂ ਆ ਜਾਂ ਸਾਨੂੰ ਪਸੰਦ ਨਹੀਂ ਆ। ਇੱਕ ਸੂਟ ਨਹੀਂ ਮਿਲਿਆ, ਤੁਸੀਂ ਆਰਾਮ ਨਾਲ ਦੂਜਾ ਸੂਟ ਚੱਕ ਸਕਦੇ ਹੋ।
ਸਾਰੇ ਰੰਗ ਸੋਹਣੇ ਆ।
ਆਹ ਲਓ ਜੀ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਆਹ
ਕਢਾਈ ਉਦੋਂ ਵੀ ਸੋਹਣੀ ਆ।
ਪਿਆਰੇ ਪਿਆਰੇ ਦੁਪੱਟੇ, ਬਹੁਤ ਜ਼ਿਆਦਾ ਸੋਹਣੇ। ਠੀਕ ਹੈ ਜੀ। ਅਗਲਾ ਦੇਖੋ, ਆਹ ਲਓ ਜੀ। ਠੀਕ ਹੈ ਜੀ। ਲਓ, ਆਹ ਲਓ ਜੀ, ਇਹ ਹੈਗੀ ਹੈ ਜੀ ਇਹਦੀ ਬਲੂ ਕਲਰ ਦੀ, ਸਕਾਈ ਬਲੂ ਜਿਹਾ ਕਲਰ ਹੈ ਜਿਹੜੀ, ਉਹ ਸਲਵਾਰ ਹੈ। ਠੀਕ ਹੈ। ਦੁਪੱਟੇ ਆਪਾਂ ਸਾਰੇ ਖੋਲਾਂਗੇ, ਭਾਵੇਂ ਮੈਨੂੰ ਆ ਕੇ ਮਿਕਸ ਹੀ ਹੋ ਜਾਣ ਉਸ ਤੋਂ ਬਾਅਦ, ਜਦੋਂ ਇਕੱਠੇ ਕਰੂੰਗੀ ਕਿਤੇ ਮਿਕਸ ਹੀ ਨਾ ਕਰ ਦਿਆਂ। ਆਹ ਲਓ ਜੀ, ਠੀਕ ਹੈ ਜੀ। ਲਓ, ਮੈਂ ਵੈਸੇ ਇਕੱਠੇ ਕਰ ਰਹੀ ਹਾਂ ਸਾਰੇ ਤਾਂ ਕਿ ਮਿਕਸ ਜੇ ਨਾ ਹੋ ਜਾਣ।
ਦੇਖੀ ਜੀ।
ਲਓ ਜੀ, ਅਗਲਾ ਦੇਖੋ। ਲਓ, ਲਓ ਜੀ, ਇਹ ਤੋਂ ਉੱਪਰ ਹੋਰ ਕੀ ਹੋਊਗਾ? ਇੰਨੇ ਸੋਹਣੇ ਸੂਟਾਂ ਤੋਂ ਉੱਪਰ ਹੋਰ ਕੀ ਹੋਊਗਾ? ਲਓ।
ਚਲ।
ਆਹ ਲਓ, ਅਗਲਾ ਦੁਪੱਟਾ ਦੇਖੋ। ਸਾਰੇ ਖੋਲ ਖੋਲ ਦਿਖਾ ਦੇ ਦੁਪੱਟੇ ਤੁਹਾਨੂੰ, ਤਸੱਲੀ ਕਰਾਤੀ ਤੁਹਾਡੀ। ਆ ਲਓ, ਠੀਕ ਹੈ ਜੀ। ਲਓ, ਅਗਲਾ ਦੇਖੋ, ਕਲਰ ਬਹੁਤ ਸੋਹਣਾ ਇਹ ਵੀ।
ਹੂੰ।
ਆ ਲਓ। ਲਓ ਜੀ, ਇਹ ਸਲਵਾਰ ਮਿੱਠਾ ਜਿਹਾ, ਮਿੱਠਾ ਮਿੱਠਾ ਕਲਰ ਹੈ ਜੀ। ਤੁਸੀਂ ਐ ਨਾ ਸੋਚੋ ਕਿਤੇ ਅੱਖਾਂ ਨੂੰ ਖਾਂਦਾ ਹੋਊਗਾ, ਅੱਖਾਂ ਨੂੰ ਜਮਾ ਨਹੀਂ ਖਾਂਦਾ।
ਹੂੰ।
ਸੋਹਣਾ ਜਿਹਾ ਕਲਰ ਹੈ।
ਆ ਸਹੀ ਆਇਆ।
ਆ ਲਓ, ਐਨ ਪੂਰੇ ਚੌੜੇ ਦੁਪੱਟੇ ਨੇ ਜੀ, ਪੂਰੇ ਵਧੀਆ। ਲਓ, ਤੇ ਪ੍ਰਾਈਸ ਹੈਗੀ ਹੈ 1395। ਇੱਕ ਸੂਟ ਰਹਿ ਗਿਆ। ਲਓ, ਇਹਦੀ ਮੈਂ ਤੁਹਾਨੂੰ ਥੋੜੀ ਜਿਹੀ ਡਿਟੇਲ ਦੇ ਦਾਂ, ਇਹ ਤਾਂ ਮੈਂ ਲਾਸਟ ਤੇ ਪਾ ਰਹੀ ਹਾਂ। ਬਾਕੀ ਸਾਰੇ ਸੂਟ ਆਪਾਂ ਰੇਟ 1395 ਬੋਲਿਆ, ਇਹਦਾ 50 ਰੁਪਏ ਘੱਟ ਹੋਊਗਾ। ਆ ਲਓ ਦੇਖੋ, ਹੁਣ ਇਹ ਘੱਟ ਦੇ ਚੱਕਰ 'ਚ ਸਾਰਿਆਂ ਨੇ ਇਹ ਮੰਗਣਾ ਨਹੀਂ ਆ। ਆ ਲਓ ਜੀ, ਸੋਹਣਾ ਬਹੁਤ ਹੈ, ਕਲਰ ਬਹੁਤ ਪਿਆਰਾ ਹੈ।
ਹੂੰ।
ਇਹਦੇ 'ਚ ਇੱਕ ਪ੍ਰੋਬਲਮ ਹੈ ਥੋੜੀ ਜੀ, ਉਹ ਇਹ ਹੈ ਕਿ ਆਹ ਦੇਖ ਲਓ, ਇੱਥੇ ਇੱਥੇ ਟੋਕ ਹੈ। ਦੂਰੋਂ ਦਿਖਾ ਬੀਬੀ ਪਹਿਲਾਂ, ਆਈਡੀਆ ਹੋ ਜੇ ਵੀ ਕਿੱਥੇ ਕੁ ਹੈ। ਦੂਰੋਂ ਦਿਖਾ ਦੇ ਪਹਿਲਾਂ। ਆ ਲਓ ਜੀ, ਇਹ ਹੈਗਾ ਇਹਦਾ ਘੇਰਾ, ਤੇ ਘੇਰੇ ਦੇ ਨਾਲ ਇੱਥੇ ਕਰਕੇ ਇਹਦੇ ਇੱਕ ਟੋਕ ਹੈ।
ਹੂੰ। ਇਹ ਹੋ ਸਕਦਾ ਕੱਟਣ ਧਾਗੇ ਧੁਗੇ ਕੱਟਦਿਆਂ ਨਹੀਂ ਹੋ ਸਕਦਾ।
ਲਓ ਜੀ, ਇਹ ਹੈਗੀ ਟੋਕ। ਇੱਥੋਂ ਤਾਂ ਆਪਣੀਆਂ ਬਾਹਾਂ ਹੀ ਨਿਕਲਣੀਆਂ ਹੁੰਦੀਆਂ, ਸਾਈਡ ਤੋਂ ਹੋਰ ਕੁਝ ਨਹੀਂ ਕਰਨਾ। ਇਹ ਤੁਸੀਂ ਕੱਪੜਾ ਆਰਾਮ ਨਾਲ ਕੱਢ ਦਿਓ ਵਿੱਚੋਂ, ਬਾਜੂ ਵਧੀਆ ਨਿਕਲਣਗੀਆਂ, ਕਿਉਂਕਿ 2.5 ਮੀਟਰ ਕੱਪੜਾ ਤੁਹਾਡਾ ਹੈਗਾ ਤੁਹਾਡੇ ਕੋਲੇ ਬਾਜੂ ਵਾਸਤੇ। ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ। ਲਓ ਜੀ, ਮਾਊਸ ਜਿਹੇ ਕਲਰ ਦੀ ਸਲਵਾਰ ਹੈਗੀ ਹੈ। ਇਹ ਹੈ ਇਹਦਾ ਦੁਪੱਟਾ। ਆਹ ਲਓ, ਸਿਰਾ ਦੁਪੱਟਾ ਹੈ ਪੂਰਾ, ਠੀਕ ਹੈ।
ਹੂੰ।
ਤੇ ਇਹਦੀ ਪ੍ਰਾਈਸ ਤੁਹਾਨੂੰ 1350 ਮਿਲੂਗੀ, ਠੀਕ ਹੈ ਜੀ, 50 ਲੈਸ ਹੋ ਗਈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।